ਜੀ ਵੀਰੇ ਦਾ ਪਤਾ ਲੈ ਲਿਆ, ਹੁਣ ਵੀਰਾ ਠੀਕ ਆ ਜਾਵਾਂ।
ਹਾਂ ਹਾਂ ਜਮਾ। ਆਹ ਦੇਖ, ਇਹਦਾ ਨਾਂ ਸੋਨੂ, ਇਹਦਾ ਨਾਮ ਮਲੰਗੀ, ਇਹਦਾ ਨਾਂ ਸੋਨੂ, ਇਹਦਾ ਨਾਮ ਮਲੰਗੀ, ਇਹਦਾ ਨਾਂ ਰਾਣੋ, ਉਹਦਾ ਨਾਂ ਸੰਤੋ।
ਲੈ ਲੈ ਹਾਂ ਲੈ
ਪੁਰਾਣੇ ਨਾਂ ਨਹੀਂ, ਪੁਰਾਣੇ ਰੱਖਣੇ ਹੀ ਪੁਰਾਣੇ ਚਾਹੀਦੇ ਆ, ਐਵੇਂ ਨਵੇਂ ਨਾਂ ਸੈਂਤੀ ਪੈਂਤੀ ਕੋਈ ਨੌ
ਹਾਂ ਹਾਂ। ਹਾਂਜੀ, ਚੰਨੇ ਹੁਣਾਂ ਕੋਲ ਆ ਗਏ ਸੀਗੇ ਜੀ ਅਸੀਂ ਡੇਹਲੋਂ ਤੋਂ, ਤੇ ਹੁਣ ਚੱਲੇ ਅਸੀਂ ਖਡੂਰ ਪਿੰਡ। ਇੱਧਰ ਜੋਧਾਂ ਕੋਲੇ ਪੈਂਦਾ ਸੀ ਪਿੰਡ।
ਨਾ ਭੂਆ ਜੀ ਦਾ ਜਿਹੜਾ ਬੇਟਾ ਸੀਗਾ ਬਿਮਾਰ ਸੀਗੇ, ਉਹਨਾਂ ਦਾ ਪਤਾ ਲੈਣ ਜਾ ਰਹੇ ਆ।
ਹਾਂ, ਕਾਫੀ ਬਿਮਾਰ, ਤੇ ਉਹਦਾ ਪਤਾ ਲੈਣ ਚੱਲੇ ਹੁਣ ਅਸੀਂ। ਇੱਥੋਂ ਪੰਦਰਾਂ ਵੀਹ ਮਿੰਟ ਲੱਗਣਗੇ ਸਾਰੇ, ਜ਼ਿਆਦਾ ਦੂਰ ਨਹੀਂ ਹੈਗਾ, ਪਹੁੰਚ ਜਾਂਦੇ ਉੱਥੇ ਤੇ ਮਿਲਾਉਣਾ। ਇੱਕ ਵਾਰ ਪਹਿਲਾਂ ਵੀ ਅਸੀਂ ਗਏ ਸੀਗੇ, ਉਹਨਾਂ ਦੇ ਬੇਟੇ ਦਾ ਵਿਆਹ ਸੀ, ਅਸੀਂ ਅੱਜ ਆ ਨਹੀਂ ਸਕਦੇ ਸੀ ਉਦੋਂ, ਕਿਉਂਕਿ ਬੰਬੇ ਵਾਲੇ ਆਏ ਹੋਏ ਸੀਗੇ ਸਾਡੇ ਕੋਲੇ, ਉਦੋਂ ਦੀ ਗੱਲ ਆ।
ਅਸੀਂ ਸੋਚ ਕੇ ਤਾਂ ਆਏ ਸੀਗੇ ਵੀ ਵੀ ਥੋੜਾ ਥੋੜਾ ਟਾਈਮ ਲਾ ਕੇ ਜਲਦੀ ਵਾਪਸ ਆ ਜਾਂਗੇ, ਪਰ ਚੰਨੇ ਤੇ ਪਰਚੀ ਨੇ ਸਾਨੂੰ ਉੱਠਣ ਨਹੀਂ ਦਿੱਤਾ। ਵਾਰੀ ਵਾਰੀ ਬਹਿ ਜਾ ਬਹਿ ਜਾ ਕਰਕੇ ਕਿੰਨਾ ਟਾਈਮ ਲਵਾ ਦਿੱਤਾ ਸਾਡਾ।
ਵੈਸੇ ਫਿਰ ਤਾਂ ਉਹ ਰੱਖਣ ਨੂੰ ਫਿਰਦੇ ਸੀ ਸਾਨੂੰ, ਕਹਿੰਦੇ ਰਹੋ।
ਕਹਿੰਦੇ ਰਹਿ ਕੇ ਜਾਓ, ਪਰ ਉਹ ਜੀ ਲੱਗਿਆ ਹੋਇਆ ਸੀ ਉਹਨਾਂ ਦਾ ਵੀ ਸਾਡਾ ਵੀ, ਪਰ ਹੁਣ ਆਇਆ ਟਾਈਮ ਨਹੀਂ ਹੁੰਦਾ ਤਾਂ ਕਰਕੇ ਜਾਣਾ ਪੈਂਦਾ, ਨਹੀਂ ਤੇ ਰਹਿ ਵੀ ਪੈਂਦੇ।
ਹਾਂ, ਫਿਰ ਕਦੇ ਕਿਸੇ ਨੂੰ ਲਾਵਾਂਗੇ ਟਾਈਮ ਉੱਥੇ ਰਹਿ ਪਾਏਗਾ।
ਹਮ।
ਹੁਣ ਮਤੀਰੇ ਜੇ ਲੈਣ ਲੱਗ ਗਏ ਜੀ ਅਸੀਂ, ਇਹ ਵੀ ਸੌ ਦੇ ਢਾਈ ਕਹਿੰਦਾ ਸੀ ਪਹਿਲਾਂ, ਤੇ ਫਿਰ ਅਸੀਂ ਗੱਲ ਕੀਤੀ ਵੀ ਸੌ ਦੇ ਤਿੰਨ ਤਾਂ ਆਮ ਮਿਲ ਜਾਂਦੇ, ਹੁਣ ਤਿੰਨ ਕਿਲੋ ਦੇ ਦੇਣੇ ਭਾਈ ਨੇ। ਉਹ ਪੀਲੇ ਪੀਲੇ ਹੁੰਦੇ ਜਿਹੜੇ, ਬਹੁਤ ਮਿੱਠੇ ਹੁੰਦੇ ਆ ਅੰਦਰੋਂ। ਇਹ ਘਰੇ ਖਾਣ ਵਾਸਤੇ ਲੈ ਰਹੇ ਹਾਂ ਅਸੀਂ। ਤੁਸੀਂ ਖਾਓਗੇ ਮੁੰਡੇ ਮਤੀਰੇ?
ਜੀ।
ਖਾਧੇ ਤੁਸੀਂ ਪਹਿਲਾਂ ਕਦੇ? ਕਿੱਥੇ ਖਾਧੇ ਸੀ?
ਯਾਰ
ਵਿਆਹ 'ਚ ਹੁੰਦਾ ਹੈ ਨਾ, ਵਿਆਹ 'ਚ ਹੁੰਦੇ ਆ ਇਹ, ਬਹੁਤ ਸਵਾਦ ਹੁੰਦੇ ਆ, ਸਹੀ ਗੱਲ ਆ। ਠੀਕ ਹੈ, ਖਡੂਰ ਅਸੀਂ ਆ ਬਾਹਰ ਡੰਗਰਾਂ ਵਾਲਾ ਘਰ ਆ ਮੋਹਰੇ ਇਹਨਾਂ ਦੇ, ਆ ਜਗ੍ਹਾ ਜੁਗਾ ਖੁੱਲੀ ਛੱਡੀ ਹੋਈ ਆ, ਦੇਖੋ ਅੱਡੀ ਲਾਤੀ ਉਹਦੇ। ਹੁਣ ਚੱਲੇ ਅੰਦਰ ਅਸੀਂ।
ਆ ਲੈਂਦੇ।
ਹਾਂਜੀ, ਵੀਰੇ ਦਾ ਪਤਾ ਲੈ ਲਿਆ, ਹੁਣ ਵੀਰਾ ਠੀਕ ਆ ਜਾਵਾਂ, ਤੇ ਹੁਣ ਜਾਂਦੇ ਆ ਅਸੀਂ ਇੱਥੇ, ਕਿਉਂਕਿ ਗੱਡੀ ਵੀ ਦਿਖਾਉਣੀ ਹੈਗੀ।
ਹਾਂ ਹਾਂ ਜਮਾ। ਹਾਂ
ਬੈਠੇ ਤੇ ਗੱਲਾਂ ਗੁੱਲਾਂ ਮਾਰਦੇ ਰਹੇ, ਬਸ ਧਿਆਨ ਹੀ ਨਹੀਂ ਗਿਆ ਹੋਰ ਵੀਡੀਓ ਬਣਾਉਣ ਦਾ। ਇੱਧਰ ਹੀ ਮਸਤ ਹੋ ਗਏ, ਉਧਰ ਹੀ ਮਸਤ ਹੋ ਗਏ।
ਬੜਾ ਲੈਂਦਾ ਜਮਾਂ ਤੇ ਆਹ ਦੇ ਨਾਲੇ ਸਾਡੇ ਆਹ ਦੇਖ ਛੇਲੇ ਵੇਲੇ।
ਤਾਂ ਬੱਕਰੇ ਰੱਖੇ ਆ ਹੈ, ਲੈ ਆ ਦੇਖੋ ਓਏ, ਝੂਟੀ ਲਓ ਇਹਦੀ।
ਹਾਂ ਆ ਜਾ
ਕਿੰਨੇ ਆ? ਤਿੰਨ ਚਾਰ ਹੋ ਗਏ ਹੈ।
ਯਾਰ, ਉਹ ਦੁਬਾਰੇ ਸੂਣ ਵਾਲੀ ਆ।
ਲੈ
ਹਾਂ ਪੁੱਤ, ਆ ਦੇਖ, ਇਹਦਾ ਨਾਂ ਸੋਨੂ, ਇਹਦਾ ਨਾਮ ਮਲੰਗੀ, ਇਹਦਾ ਨਾਂ ਸੋਨੂ, ਇਹਦਾ ਨਾਮ ਮਲੰਗੀ, ਇਹਦਾ ਨਾਂ ਰਾਣੋ, ਉਹਦਾ ਨਾਂ ਸੰਤੋ।
ਲੈ ਲੈ ਹਾਂ ਲੈ
ਨਾ ਇਹਨਾਂ ਨੂੰ ਯਾਦ ਰਹਿ ਜਾਂਦੇ ਆ ਕੁੱਤਿਆਂ ਦੇ ਬੱਕਰਿਆਂ ਦੇ।
ਲੈ ਕੁੱਤਿਆਂ ਦੇ ਵੀ, ਹਾਂ ਚੌਦਾਂ ਕੁੱਤੇ ਆ, ਕੱਲੇ ਕੱਲੇ ਦਾ ਨਾਂ ਚੇਤੇ ਆ ਕ- ਕੁੱਤਿਆਂ ਦੇ ਵੀ ਕੱਲੇ ਕੱਲੇ ਦਾ।
ਪੱਕੇ ਰੱਖਦੇ ਨਾ
ਐ ਨਹੀਂ ਹੈਗਾ ਵੀ ਸਾਡਾ ਨਾਂ ਨਹੀਂ ਭੁੱਲ ਜਾਂਗੇ। ਆਹ ਦੇਖ ਸੋਨੂ, ਆ ਮਲੰਗੀ, ਰਾਣੋ, ਸੰਤੋ।
ਨਾ ਪੂਰੇ ਦੇਸੀ ਰੱਖਿਆ ਵਧੀਆ ਪੁਰਾਣੇ ਹੈ ਨਾ।
ਹਾਂ ਹਾਂ ਪੁਰਾਣੇ ਨਾਂ ਨਹੀਂ,
ਸੰਤੋ।
ਹਾਂ ਹਾਂ।
ਪੁਰਾਣੇ ਰੱਖਣੇ ਹੀ ਪੁਰਾਣੇ ਚਾਹੀਦੇ ਆ, ਐਵੇਂ ਨਵੇਂ ਨਾਂ ਸੈਂਤੀ ਪੈਂਤੀ ਕੋਈ ਨੌ।
ਉਹ ਨਾਂ ਨਹੀਂ ਹੈਗੇ, ਉਹ ਨਾਂ ਨਹੀਂ ਹੈਗੇ। ਹੁਣ ਉਹਦੇ ਬੱਚੇ ਦੇਣੇ ਆ ਹੈ, ਹੁਣ ਬੱਚੇ ਤੋਂ।
ਹੈ ਇਹਦਾ ਕੀ ਨਾਂ ਆ? ਇਹਨਾਂ ਦਾ ਵੀ ਨਾਂ ਹੈਗਾ ਕੋਈ?
ਹਾਂ,
ਉਹਦਾ ਦੱਸ ਦੇ, ਉਹਦਾ ਕੀ ਆ ਬੱਸੇ ਦਾ ਨਾਂ?
ਉਹਦਾ ਨਾਂ ਨੰਦੀ।
ਨੰਦੀ ਆ।
ਹਾਂ
ਹਾਂ, ਉਹਦਾ ਨਾਂ ਨੰਦੀ। ਨੰਦੀ ਓਏ,
ਆ ਤੇਰਾ ਵੀਰਾ ਨੂੰ ਬੱਸਾ ਰੱਖੀ ਬੈਠਾ ਵਾਧੂ ਦਾ, ਵਾਧੂ ਦਾ ਕੰਮ ਵਧਾਉਣ ਨੂੰ।
ਹੈ ਹਾਂ ਸਹੀ ਗੱਲ ਆ।
ਇੱਕ ਬੱਚਾ ਉਧਰ ਆ।
ਆਹ ਰਹਾੜ ਹੋਰ ਇਹਦੇ ਧਿਆਨ ਰੱਖ।
ਇੱਕ ਉਧਰ ਫਾਲਤੂ ਰੱਖੀ ਬੈਠਾ। ਆਹ ਦੇਖ ਲੈ ਰਾਣੋ, ਇਹਨੇ ਦੇਖ ਲੈ ਖੋਲਣੀ ਤੇ ਚੜ ਜਾਂਦੀ ਆ, ਖੋਲਣੀ ਤੇ।
ਪਾਣੀ ਆ ਗਈ ਮੇਰਾ।
ਮੈਂ ਵੀ ਫਸਾ ਲੂੰ ਇਹ।
ਹਾਂ
ਆ ਫਸਾ ਦਾਂਗੇ ਚੱਲ।
ਹਾਂ
ਲੈ ਵੀਰਾ ਕਹਿੰਦਾ ਆਪਦਾ ਹੋ ਕੇ ਕਹਿੰਦਾ ਵੀ ਅਸੀਂ ਦੇ ਦਾਂਗੇ, ਦੀਦੀ ਕਹਿੰਦੇ ਵੀ ਨਹੀਂ ਪੀਸ ਕੇ ਦੇਵਾਂਗੇ।
ਨਹੀਂ, ਮੈਂ ਕਿਹਾ ਕਈ ਵਾਰੀ ਚੱਕੀ ਹੁੰਦੀ ਆ ਉੱਥੇ।
ਨਾ, ਪੀਸ ਕੇ
ਹਾਂ, ਨਹੀਂ ਚਾਹੀਦਾ
ਨਹੀਂ
ਦੇਵਾਂਗੇ।
ਵੀ ਕਈ ਆ।
ਜ਼ਿਆਦੇ ਜਿਵੇਂ ਹੁਣ ਤੁਸੀਂ ਛੋਟਾ ਪਰਿਵਾਰ ਆ ਵੀ ਜ਼ਿਆਦੇ ਫਿਰ ਉਹ ਅਹ, ਦੂਜਾ ਰੱਖਣੀ, ਫਿਰ ਵਿੱਚ ਇਹਦੇ ਪੈ ਜਾਂਦੀ ਹੁੰਦੀਆਂ ਉਹ।
ਹਾਂ
ਨਹੀਂ, ਆਪਾਂ ਪੀਸ ਕੇ ਦੇ ਦਾਂਗੇ।
ਹਾਂਜੀ,
ਪੀਸ ਕੇ ਦੇ ਦਾਂਗੇ, ਇਹ 'ਚ ਕਿਹੜੀ ਗੱਲ ਆ, ਗੱਡੀ ਗੱਲ ਆ।
ਮਾੜੇ
ਤੂੰ ਸਾਨੂੰ ਫੋਨ ਹੀ ਕਰ ਲਿਆ ਕਰ ਬਸ, ਇਹੀ ਬਹੁਤ ਆ।
ਠੀਕ ਆ।
ਸੁੱਕੇ ਤੇ ਦਵਾਂਗੇ, ਸੁੱਕੇ ਜਿਵੇਂ ਨਾ ਹੈ ਗਿੱਲੀ ਆ।
ਠੀਕ ਹੈ ਦੀਦੀ।
ਹਾਂ, ਕੋਈ ਨਾ, ਚੰਗਾ।
ਹੂੰ, ਚਲੋ ਚੰਗਾ।
ਠੀਕ ਹੈ ਦੀਦੀ।
ਮੈਂ ਨੀ ਜੋਤ ਕਹਿਣਾ ਨਹੀਂ ਮੈਂ ਜਾ
ਮੈਂ ਡੈਡੀ ਨੂੰ ਕਿਹਾ,
ਲੈ ਫੜ, ਰੱਖ ਲੈ ਵਿੱਚ ਗੱਡੀ ਦੇ।
ਵੜਨਾ ਵੀ ਜਾਂਦੀ ਆ।
ਘਰ ਦੀ ਹਲਦੀ ਦਿਖਾਈ ਤੂੰ, ਆਹ ਸਪੈਸ਼ਲ ਬੀਜ ਆ।
ਇਹ ਕਹਿੰਦੀ ਮੈਨੂੰ
ਜੋਤ ਨੂੰ ਲੈ ਕੇ ਆਵਾਂਗੇ ਹੌਲੀ
ਇੱਕ ਤੋਂ
ਕੱਲ ਤੱਕ ਦੱਸ
ਹੌਲੀ।
ਆ, ਇੱਕ ਤੋਂ ਕਿੰਨੇ ਬਣ ਜਾਣੇ ਆ ਦੇ ਲਾ।
ਦੋ ਫਿਰ
ਜੋਤ ਨੂੰ ਨਾਲੇ ਆਏ ਆ, ਜੋਤ ਨੂੰ ਪਤਾ
ਚੱਲ ਠੀਕ ਆ।
ਉੱਥੇ ਮਾਮੇ ਦੇ ਘਰੇ ਬੂਟਿਆਂ 'ਚ ਬੀਜ ਦੀ, ਠੀਕ ਆ?
ਲੱਗ ਜਾਂਦਾ ਆਉਣ ਜਾਣ ਦਾ ਜਵਾਕਾਂ ਨੂੰ।
ਹਾਂ ਇਹਦਾ ਹੀ ਬਣ ਜਾਂਦੇ ਆ।
ਹਾਂ, ਇਹਦੇ ਨਾਲ ਹੀ ਬਣ ਜਾਣੇ ਆ।
ਠੀਕ ਆ ਜੀ।
ਹਾਂ, ਚੰਗਾ।
ਚੰਗਾ ਵੀਰੇ, ਬਹੁਤ ਵਧੀਆ।
ਚਾਚੀ ਕਰ ਪੁੱਤ, ਬਸ ਬਸ ਬਸ, ਬਾਹਲਾ ਥੱਲੇ ਨਹੀਂ ਹੋਈਦਾ ਹੁੰਦਾ।
ਠੀਕ ਹੈ ਵੀਰ ਜੀ।
ਚੰਗਾ
ਚੰਗਾ ਬਈ, ਚੰਗਾ।
ਠੀਕ ਹੈ ਵੀਰ ਜੀ।
ਚੰਗਾ, ਠੀਕ ਆ, ਠੀਕ ਆ।
ਇਹ ਜੁੱਤੀ ਬਹੁਤ ਵਧੀਆ ਪਾਉਂਦਾ ਇਹ ਲੈਦਰ ਦੀ ਪੂਰੀ।
ਇਹ ਸਤਿ ਸ਼੍ਰੀ ਅਕਾਲ।
ਲੈ ਜੁੱਤੀਆਂ ਦੇਖ ਲੈ, ਲੈ ਲੈ ਕੇ
ਜੁੱਤੀਆਂ
ਹਾਂ,
ਉਹਨਾਂ ਆਪਦੇ ਦਵਾਈਆਂ
ਸਤਿ ਸ਼੍ਰੀ ਅਕਾਲ।
ਚੰਗਾ ਬਈ।
ਸਤਿ ਸ਼੍ਰੀ ਅਕਾਲ।
ਦਿਖਾਇਆ, ਕਹਿੰਦਾ ਜੁੱਤੀਆਂ ਦੇ ਦੇਖੇ ਉਨੱਤੀ ਉਨੱਤੀ ਤਿੰਨ ਤਿੰਨ ਹਜ਼ਾਰ ਦੀ ਜੁੱਤੀਆਂ ਲਈ ਬੈਠਾ ਆਉਣ ਜਾਣ ਵਾਲੀ।
ਤਿੰਨ ਤਿੰਨ ਹਜ਼ਾਰ ਦੀਆਂ ਰੱਖੀਆਂ ਹੋਈਆਂ।
ਮੈਂ ਵੀ ਲੈਣੀ ਆ ਜੁੱਤੀ ਕੋ ਵਧੀਆ ਚਮੜੇ ਦੀ।
ਬਹੁਤ ਵਧੀਆ ਨੇ।
ਤੂੰ ਮੇਰੇ ਕੋਲੇ ਆ ਜੀ, ਆਪਾਂ ਦੋਰਾਹੋਂ ਲਿਆਵਾਂਗੇ ਸੀਲੋ ਵਾਲਿਆਂ ਦੇ।
ਹਾਂ ਉੱਥੇ ਵਧੀਆ ਮਿਲ ਜਾਂਦੀ। ਆਪਾਂ ਆਵਾਂਗੇ ਕਦੇ, ਰਹਿ ਕੇ ਜਾਂਦੇ ਆ ਨਾ।
ਹੂੰ, ਆਪਾਂ
ਹਾਂ, ਰਹਿ ਜਾਓ ਕੋਈ ਨਾ।
ਆਵਾਂਗੇ ਛੁੱਟੀ ਛੁੱਟੀ ਜੀ ਆ ਜਾਂਗੇ।
ਆ ਗਰਮੀਆਂ ਕੱਢ ਕੇ ਆਵਾਂਗੇ।
ਦੋਰਾਹੋਂ ਲਿਆਵਾਂਗੇ ਜਾ ਕੇ।
ਆ ਛੁੱਟੀ ਛੁੱਟੀ ਜੀ ਆ ਜਾਂਗੇ।
ਨਹੀਂ ਨਹੀਂ, ਗਰਮੀਆਂ ਕੱਢ ਕੇ ਆਵਾਂਗੇ।
ਤੈਨੂੰ ਦਿਖਾਵਾਂ?
ਨਹੀਂ ਨਹੀਂ ਏਸੀ ਚੱਲਦਾ ਇੱਥੇ, ਗਰਮੀ ਕੀ ਆ, ਅੰਦਰ ਵੜ ਜਾਣਾ
ਇੱਕ ਮਿੰਟ, ਇੱਕ ਮਿੰਟ ਖੜ, ਇੱਕ ਮਿੰਟ ਖੜ,
ਭਾਲਦੇ ਦੋ
ਆਪਾਂ।
ਖੜ, ਤੈਨੂੰ ਮੈਂ ਦਿਖਾਉਣਾ।
ਜੁੱਤੀਆਂ ਨੇ, ਜੁੱਤੀਆਂ ਦਿਖਾਉਂਦਾ।
ਏਸੀ ਤਾਂ ਹੈਗੇ ਨੇ।
ਹਾਂ, ਕੋਈ ਨਾ, ਗਰਮੀ ਹਾਂ
ਹੁਣ ਕਿੱਥੇ, ਹੁਣ ਤਾਂ ਏਸੀ ਨੇ ਹਰ ਜਗ੍ਹਾ, ਜਿੱਥੇ ਮਰਜ਼ੀ ਚਲੇ ਜਾਓ, ਗਰਮੀ ਕੀ ਆ ਹੁਣ।
ਹੁਣ ਤਾਂ ਅਗਲਾ ਇੱਕ ਜਗ੍ਹਾ ਸਾਰੇ ਪੈ ਜਾਂਦੇ ਆ।
ਅਵੇ ਰਾਤ ਰਹਿ ਕੇ ਜਾਵਾਂਗੇ।
ਹੈਂ
ਹਾਂ, ਗੱਦੇ ਲਾ ਕੇ ਪੈ ਜਾਂਦਾ ਅਗਲਾ ਹੁਣ।
ਸਹੀ ਗੱਲ ਆ।
ਉਹ ਰਾਤ ਰਹਿ ਕੇ ਜਾਵਾਂਗੇ।
ਹਾਂ,
ਜ਼ਰੂਰੀ ਤਾਂ ਨਹੀਂ ਮੰਜਿਆਂ ਦੇ ਤਾਂ ਗੱਦੇ ਸੁੱਟੋ।
ਗੱਦੇ ਸੱਟੋ ਪੈ ਜਾਓ।
ਥੱਲੇ ਮਜ਼ਾ ਆਉਂਦਾ।
ਹੁਣ ਤਾਂ ਸਾਰੇ ਹੀ ਕਰਦੇ ਆ।
ਮੈਂ ਕਹਿੰਦਾ ਬਾਹਰ ਵਰਗੀ ਮੌਜ ਨਹੀਂ ਜੇ ਪੱਕਾ
ਲੋਕ
ਹਾਂ
ਲੱਗ ਜੇ, ਇਹੀ ਤਾਂ ਜਮਾ ਹੀ ਮੌਜ ਨਹੀਂ ਬਾਹਰ ਵਰਗੀ ਦਾ।
ਜੋ ਤੁਸੀਂ ਹਜ਼ੂਰ ਸਾਹਿਬ ਤੋਂ ਆ ਗਏ ਫਿਰ ਆ ਜਾਓ।
ਹਾਂ ਫੇਰ ਆ ਜਾਂਗੇ, ਹਾਂ ਵੀਹ ਤੋਂ ਬਾਅਦ।
ਹੁਣ ਜਾਣਾ ਹਜ਼ੂਰ ਸਾਹਿਬ ਜਾਣਾ?
ਹਾਂਜੀ, ਪੰਦਰਾਂ ਜੂਨ ਨੂੰ।
ਹਾਂ, ਅੱਛਾ, ਠੀਕ ਆ।
ਹਜ਼ੂਰ ਸਾਹਿਬ ਤੋਂ ਬਾਅਦ ਆ ਜਾਓ, ਛੁੱਟੀਆਂ ਜਦ ਤੱਕ
ਵਧੀਆ, ਉੱਥੇ ਤਾਂ ਜਾ ਕੇ ਜੀ ਲੱਗਦਾ ਹਜ਼ੂਰ ਸਾਹਿਬ
ਬਹੁਤ
ਹੋਣਗੀਆਂ ਹੀ,
ਤਾਂ।
ਲੱਗਦਾ।
ਜਦ ਤੱਕ ਬੱਚਿਆਂ ਨੂੰ ਛੁੱਟੀਆਂ ਹੈਗੀਆਂ, ਉਸ ਤੋਂ ਬਾਅਦ ਜਦੋਂ ਆ ਜਾਓ।
ਤੁਸੀਂ ਜਾ ਕੇ ਆਏ ਹੋ?
ਅਸੀਂ ਤਾਂ ਜਾਏ
ਜਾ ਕੇ
ਹਾਂਜੀ ਹਾਂਜੀ, ਆ ਕੇ ਜਾਵਾਂਗੇ।
ਆਏ, ਅਸੀਂ ਤਾਂ ਬਹੁਤ ਅਸੀਂ ਤਾਂ ਟਰੱਕ 'ਚ ਗਿਆ ਬਹੁਤ,
ਜਾਏ। ਮੈਂ ਦੋ ਵਾਰ ਜਾਏ।
ਤਾਂ ਦੇਖ ਕੇ ਆਵਾਂਗੇ ਨਾਲੇ।
ਖੇਤ ਵਾਲੇ, ਹਾਂ ਖੇਤ ਕਹਿੰਦੇ ਚੌਦਾਂ ਪੰਦਰਾਂ ਕੁੱਤੇ ਰੱਖੇ ਹੋਏ ਇਹਨਾਂ ਨੇ, ਰੋਜ਼ ਰੋਟੀ ਜਾਂਦੀ ਆ ਉੱਥੇ।
ਅਸੀਂ ਦਸ ਬਾਰਾਂ ਦਿਨ ਲਾ ਕੇ ਆਏ ਸੀ। ਦਸ
ਕਹਿੰਦੇ ਦਲੀਆ ਜਾਣਾ, ਕਹਿੰਦੇ ਸਿਆਲੇ ਸਿਆਲੇ ਦਲੀਆ।
ਮੈਂ ਜਾਈ ਦੋ ਵਾਰ।
ਦੇਖ,
ਅੱਜ ਜੁੱਤੀ ਦੇਖ ਲਾ, ਜੁੱਤੀ ਬਹੁਤ ਵਧੀਆ।
ਦੋ ਵਾਰ ਜਾਏ? ਇੱਕ ਵਾਰ ਜਹਾਜ਼ ਚ।
ਆ ਨਹੀਂ ਵੀਰੇ,
ਤਿੰਨ ਤਿੰਨ ਹਜ਼ਾਰ ਦੀਆਂ ਜਾਂਦੀਆਂ, ਦੇਖ ਪਾ।
ਨਾ ਤਾਂ ਆਪਣਾ ਤਾਂ ਇੱਕੋ ਹੀ ਨਾਪ ਹੋਣਾ, ਗਰੰਟੀ ਆ।
ਆਪਦੇ ਸ਼ੌਕ ਪੂਰੇ ਕਰਦਾ ਸਾਰੇ, ਉਹ
ਆਪਣਾ ਤਾਂ ਨਾਪ ਵੀ ਇੱਕੋ ਹੀ ਹੋਣਾ, ਦੇਖੀ।
ਹੂੰ,
ਜੁੱਤੀ ਬਥੇਰੀਆਂ ਵਧੀਆ ਲੈਂਦਾ।
ਨਹੀਂ ਟਾਈਟ ਆ ਮੇਰਾ ਪੰਜਾ ਥੋੜਾ ਜਿਹਾ ਚੌੜਾ ਮੇਰਾ।
ਪੰਜਾ ਚੌੜਾ ਤੇਰਾ,
ਮੇਰਾ ਪੈਰ ਅੱਗੇ ਚੌੜਾ, ਟਾਈਟ ਆ ਥੋੜੀ ਜਿਹੀ,
ਨਹੀਂ ਤਾਂ ਪੈ ਗਈ ਸੀ ਬਸ।
ਟੈਟ ਆ, ਪ- ਪੰ- ਪੰਜਾ ਭਾਰਾ ਤੇਰਾ।
ਪੈਰ ਚੌੜਾ ਮੇਰਾ। ਹੂੰ ਹੂੰ
ਆਹ ਦੇਖੋ, ਆਹ ਇਹ ਵੀ ਏਡੀ
ਹੂੰ, ਇਹ ਛੋਟੀ ਆ ਇਹ।
ਇਹ ਸੋਹਣੀ ਹੈ ਕਿੰਨੀ ਹੈ।
ਹਾਂ, ਤਿੰਨ ਤਿੰਨ ਹਜ਼ਾਰ ਜੁੱਤੀ ਕੱਪੜਾ ਆਪਾਂ ਨੀ ਕਦੇ ਮਾੜਾ ਪਾਇਆ।
ਜੁੱਤੀਆਂ ਦਾ ਪੂਰਾ ਸ਼ੌਕੀਨ ਹੈ, ਵਧੀਆ ਰੱਖਦਾ ਵੀਰੇ।
ਆ ਜਦਾ ਇੱਥੇ ਚੱਲੀ
ਇਹਦਾ ਡੈਡੀ ਵੀ ਐਵੇਂ ਆ, ਇਸ ਤਰ੍ਹਾਂ
ਨਾ ਵਧੀਆ, ਸਹੀ ਗੱਲ
ਜਾਣਾ ਇਹਦਾ ਕੰਮ।
ਹੀ ਪਾਉਂਦਾ ਹੁੰਦਾ ਸੀ ਉਹ ਵੀ।
ਆ।
ਹਾਂ,
ਇਹਦਾ ਡੈਡੀ ਵੀ ਐਵੇਂ।
ਇਹ ਕਹਿੰਦਾ ਜੇ ਕਰ ਜਾਓ ਤਾਂ ਕਰ ਜਾਓ, ਸ਼ੌਕ ਤਾਂ ਪੂਰੇ ਕਰ ਲਓ।
ਉਹਨਾਂ ਵੀ ਆਹੀ ਆ ਨਾ।
ਸਹੀ ਗੱਲ ਆ।
ਸ਼ੌਂਕ ਪੂਰੇ ਕਰੋ, ਸਹੀ ਗੱਲ ਆ।
ਚੀਜ਼ ਹੀ ਦੇ
ਕਿੱਥੋਂ ਲੈ ਕੇ ਆਏ ਸੀ ਇਹ?
ਇੱਧਰ ਆਇਓ,
ਰਾਹੀਂ
ਦੋਰਾਹੇ ਲੈ ਕੇ ਆਓ।
ਅੱਛਾ।
ਆ ਦੇ ਨਹੀਂ ਹੈਗਾ ਜੰਮ, ਨਹੀਂ ਤਾਂ ਧਾਗੇ ਕੱਟ ਜਾਂਦੇ ਆ ਜੁੱਤੀ।
ਨਾ ਥੱਲੇ ਨਹੀਂ ਆ, ਧਾਗੇ ਕੱਟ ਜਾਂਦੇ ਨੇ, ਜੁੱਤੀ ਟੁੱਟਦੀ ਟੁੱਟਦੀ ਇਹਦੇ ਨਾਲ ਆ।
ਹਾਂ, ਹੋਰ ਨਹੀਂ ਇਹਨੂੰ ਕੁਛ ਹੁੰਦਾ ਜੁੱਤੀ ਨੂੰ।
ਹਾਂ ਸਹੀ ਗੱਲ ਆ, ਕਿਉਂਕਿ ਆ ਧਾਗੇ ਘਸ ਜਾਂਦੇ ਨੇ ਥੱਲੋਂ, ਫਿਰ ਪੱਟੀ ਜਾਂਦੀ ਆ ਇੱਥੋਂ।
ਹੁਣ ਤਾਂ ਮਾੜੇ ਮਾੜੇ ਇਹਨੂੰ ਮਾਰਨ ਵਾਲਾ ਕੁਛ। ਹਾਂ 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 ਹਾਂ, ਫੇਰ ਪੱਟੀ ਜਾਂਦੀ ਆ।
ਹੈ ਵੀਰ ਜੀ, ਵੀਰ ਜੀ, ਸਾਡੀਆਂ ਵੀ ਹੋਣਗੀਆਂ ਦੋਰਾਹੇ ਜੁੱਤੀਆਂ, ਆਪਾਂ ਵੀ
ਧਾਗਾ ਨਹੀਂ ਕਸੂ ਪਾਇਆ ਅਗਲਾ ਪੁੱਛਦਾ। ਹਾਂ ਮੈਂ ਹਾਂ, ਜਿੰਨੀਆਂ ਮਰਜੀ।
ਕਿੰਨੇ ਮਰਜ਼ੀ ਉਹ
ਲਿਆਵਾਂਗੇ।
ਮੈਂ ਸਾਰੀ ਬ- ਬਹੁਤ ਵੱਡੀਆਂ ਦੋ ਦੁਕਾਨਾਂ ਨੇ ਸਪੈਸ਼ਲੀ ਇਹੀ ਪੰਜਾਬੀ ਜੁੱਤੀ ਮਿਲੂ,
ਤਾਂ ਹੋਰ ਦੂਜੀਆਂ ਵੀ
ਜਦੋਂ ਤੁਸੀਂ ਰਾਤ
ਦੂਜੀ ਜੁੱਤੀ।
ਗਰਗਾਬੀਆਂ ਹੀ ਬਣਦੀਆਂ, ਉਹ ਵੀ ਬਹੁਤ ਨੇ ਉੱਥੇ ਹਨਾ।
ਹਾਂ, ਉਹ ਵੀ ਬਣਾਉਂਦੇ ਆ ਸਾਰੇ।
ਹਾਂ ਪੂਰੇ ਉੱਥੇ
ਹਾਂ, ਮੈਂ ਕਿਹਾ ਉਹ ਆ ਕੀ ਹੋ ਗਿਆ?
ਹਾਂ
ਕਹਿੰਦੇ ਹਾਂ, ਆ ਆ ਗਈ ਦੁਕਾਨ ਇੱਕ ਤੁਹਾਡੇ ਨੇ ਕਹਾ।
ਸਾਰੇ ਜਾਏ ਇੱਧਰ ਨੂੰ ਤੇ ਹੁਣ
ਹੂੰ,
ਟ੍ਰੇਨ ਜਾਵਾਂਗੇ।
ਇੱਕ ਇੱਧਰ ਨੂੰ ਜਾਵਾਂਗੇ, ਨਾਲੇ ਅਸੀਂ ਉੱਥੇ ਜਾਣਾ ਔਰੰਗਾਬਾਦ ਜਾ ਕੇ ਆਉਣਾ। ਉਹ ਪਹਿਲਾਂ ਹੀ ਆਉਂਦਾ ਨਾ ਔਰੰਗਾਬਾਦ, ਪਹਿਲਾਂ ਆਉਂਦਾ, ਉੱਥੇ ਜਾਣਾ, ਉੱਥੇ ਪੁਰਾਣੀਆਂ ਗੁਫਾਵਾਂ ਨੇ, ਉਹ ਵੀ ਦੇਖ ਕੇ ਆਵਾਂਗੇ।
ਅੱਗਾ ਤਾਂ ਪਹਿਲਾਂ ਆਉਂਦਾ। ਹਾਂ ਹਾਂ ਹਾਂ, ਹੈਗੀ ਆ ਅਰਾਂਟਾ ਲੋਰਾਂ ਦੀਆਂ।
ਹਾਂ ਹਾਂ
ਹੂੰ,
ਬੰਦ ਨਹੀਂ ਕਰਨੀ।
ਉਹ ਦੇਖ ਕੇ ਆਉਣੀਆਂ ਨੇ।
ਦੇਖੀਆਂ ਹੋਈਆਂ ਆਪਣੀਆਂ।
ਹਾਂ ਉਸ ਤੋਂ ਬਾਅਦ ਗੱਡੀਆਂ 'ਚ ਜਾਂਦੇ ਸੀ।
ਬਿਲਕੁਲ ਟਰੱਕ ਨਾਲ ਦੀ ਜਾਂਦਾ ਜੀ ਐਂ।
ਹਾਂ
ਉੱਥੋਂ ਘਾਟ ਸ਼ੁਰੂ ਹੋ ਜਾਂਦਾ ਫਿਰ, ਉਹਨੂੰ ਚਾਲੀ ਗਾਉਂ ਘਾਟ ਕਹਿੰਦੇ ਆ।
ਹੂੰ ਅੱਛਾ, ਚਾਲੀ ਗਾਂਵ ਆਹੋ ਆਉਂਦਾ ਉੱਥੇ, ਚਾਲੀ ਗਾਂਵ, ਚਾਲੀ ਗਾਂਵ ਸਟੇਸ਼ਨ ਵੀ ਆਉਂਦਾ ਉੱਥੇ।
ਹਾਂ, ਚਾਲੀ ਗਾਉਂ ਘਾਟ ਕਹਿੰਦੇ ਆ। ਆਉਂਦਾ ਸਟੇਸ਼ਨ, ਚਾਲੀ ਗਾਉਂ ਘਾਟ ਕਹਿੰਦੇ ਆ।
ਹਾਂ ਸਟੇਸ਼ਨ ਆਉਂਦਾ ਚਾਲੀ ਗਾਂਵ।
ਚਾਲੀ ਗਾਉਂ ਉੱਥੇ ਅੰਗਰੇਜ਼ ਆਏ ਹੀ ਰਹਿੰਦੇ ਆ। ਹਾਂ, ਉਹਦੇ ਗੁਫਾਵਾਂ
ਅੱਛਾ, ਉਹਦੇ ਕਰਕੇ ਆਉਂਦੇ ਆ ਫਿਰ।
ਆਓ ਚੱਲੀਏ, ਪਹਿਲਾਂ ਤਾਂ ਮੁੱਕਣੀਆਂ ਹੀ
ਨੇ ਉੱਥੇ, ਮੂਹਰੇ ਦੁਕਾਨਾਂ ਲੱਗਦੀਆਂ
ਇਹ ਗੱਲਾਂ ਮੁੱਕਣੀਆਂ ਨੇ ਵੀਰੇ
ਨਹੀਂ, ਦੁਕਾਨ ਬੰਦ ਹੋ
ਤਾਂਬੇ
ਦੀਆਂ।
ਜਾਣੀ ਆ।
ਤਾਂਬੇ ਤੋਂ ਆ ਦੂਜੀਆਂ ਜਿਹੜੀਆਂ ਆਪਣੇ ਬਾਂਸ ਦੀਆਂ ਟੋਪੀਆਂ ਟਾਪੀਆਂ ਹੋਰ ਲਟਰਮ ਪਟਰਮ, ਉੱਥੇ ਬਹੁਤ ਕੁਝ ਮਿਲਦਾ।
ਹਾਂ ਕੋਈ ਨਹੀਂ, ਜਾਵਾਂਗੇ ਹੁਣ ਦੇਖਦੇ
ਆ ਜਾ ਚੱਲੀਏ,
ਹਾਂ,
ਹਾਂ, ਪਰ ਇੱਕ ਦਿਨ ਹੀ ਜਾਣਾ ਸੀ ਉੱਥੇ, ਬਾਹਲੇ ਦਿਨ ਨਹੀਂ ਹੈਗੇ।
ਆਹੋ,
ਬਸ ਉੱਥੇ ਸਵੇਰੇ ਸਾਰੇ ਚੱਲਣਾ
ਦੁਕਾਨ ਬੰਦ ਹੋ ਜਾਣੀ ਆ।
ਨਾ ਉਹ ਤਾਂ ਦੇਖ ਕੇ ਸ਼ਾਮ ਨੂੰ
ਜੀ।
ਹਾਏ,
ਬੰਦ ਹੁੰਦਾ ਉੱਥੇ,
ਹਾਂ
ਦੁਕਾਨ ਬੰਦ ਹੋ ਜਾਣੀ, ਗੱਡੀ ਲੋਡ
ਸ਼ਾਮ ਨੂੰ ਚੋਰੀ ਹੁੰਦੀ ਆ।
ਅੱਛਾ
ਕਰਨੀ ਆ ਵਿਚਾਰਿਆਂ ਨੇ।
ਆ ਗੱਡੀ ਲੋਡ ਕਰਾਉਣੀ ਆ, ਚੱਲ ਕੋਈ ਨੀ।
ਚਲੋ ਠੀਕ ਆ।